ਕਦੇ ਭੁੱਲ ਕੇ ਵੀ ਆਪਣੇ ਘਰ ਦਾ ਦਰਵਾਜ਼ਾ ਖੁੱਲ੍ਹਾ ਨਾ ਛੱਡਿਆ ਕਰੋ, ਕਿਉਂਕਿ ਇਸ ਬਜ਼ੁਰਗ ਜੋੜੇ ਨਾਲ ਜੋ ਹੋਇਆ ਹੈ ਉਸ ਦੀਆਂ ਤਸਵੀਰਾਂ ਦੇਖ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ। ਦਰਅਸਲ ਪਹਿਲਾਂ ਇੱਕ ਮੂੰਹ ਢਕੇ ਸ਼ਖਸ ਦੇ ਵੱਲੋਂ ਘਰ ਦਾ ਕੁੰਡਾ ਖੜਕਾਇਆ ਜਾਂਦਾ ਹੈ। ਇੰਨੇ ਨੂੰ ਬਜ਼ੁਰਗ ਜਿਹੜਾ ਕਿ ਵਰਾਂਡੇ ਦੇ ਵਿੱਚ ਬੈਠਾ ਹੋਇਆ ਸੀ, ਉਹ ਕੁੰਡਾ ਖੋਲ੍ਹਦਾ ਹੈ ਤੇ ਅਜਿਹੇ ਦੇ ਵਿੱਚ ਇਹ ਸ਼ਖਸ ਭੱਜ ਕੇ ਇਸ ਬਜ਼ੁਰਗ ਨੂੰ ਧੌਣ ਤੋਂ ਫੜ ਲੈਂਦਾ ਹੈ ਤੇ ਉਸ ਨੂੰ ਸੁੱਟ ਦਿੰਦਾ ਹੈ ਤੇ ਇੰਨੇ ਨੂੰ ਇੱਕ ਬਜ਼ੁਰਗ ਔਰਤ ਵੀ ਘਰ ਦੇ ਬਾਹਰ ਵਰਾਂਡੇ ਦੇ ਵਿੱਚ ਆ ਜਾਂਦੀ ਹੈ ਤਾਂ ਉਹ ਵੀ ਚੀਕ ਚਿਹਾੜਾ ਪਾਉਂਦੀ ਹੈ। ਪਿਸਟਲ ਦਿਖਾ ਕੇ ਇਸ ਬਜ਼ੁਰਗ ਜੋੜੇ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਹਿਲਾਂ ਇੱਕ ਸ਼ਖਸ ਅੰਦਰ ਵੜਦਾ ਹੈ ਤੇ ਫਿਰ ਦੂਜਾ ਸ਼ਖਸ ਅੰਦਰ ਵੜ ਜਾਂਦਾ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਘਰ ਦੇ ਬਾਹਰ ਇੱਕ ਗੱਡੀ ਦੇ ਵਿੱਚ, ਜਿਸ ਤੇ ਕਿ ਨੰਬਰ ਪਲੇਟ ਵੀ ਨਹੀਂ ਸੀ, ਮਿੱਟੀ ਲੱਗੀ ਹੋਈ ਸੀ, ਇਹ ਖੜੇ ਹੋਏ ਸਨ ਤੇ ਮੌਕਾ ਵੇਖ ਕੇ ਇਹਨਾਂ ਨੇ ਘਰ ਦਾ ਕੁੰਡਾ ਖੜਕਾਇਆ। ਬਜ਼ੁਰਗ ਨਾਲ ਪਹਿਲਾਂ ਗੱਲ ਕੀਤੀ, ਫਿਰ ਉਸ ਨੂੰ ਧੌਣ ਤੋਂ ਫੜ ਕੇ ਧੱਕਾ ਮਾਰ ਕੇ ਸੁੱਟਿਆ। ਇੰਨੇ ਨੂੰ ਦੂਜਾ ਸ਼ਖਸ ਅੰਦਰ ਆਇਆ, ਉਸ ਬਜ਼ੁਰਗ ਔਰਤ ਦੇ ਨਾਲ ਵੀ ਹੱਥੋਂ ਪਾਈ ਕਰਨ ਲੱਗ ਗਿਆ। ਅਜਿਹੇ ਦੇ ਵਿੱਚ ਤੀਜਾ ਸ਼ਖਸ ਜਿਹੜਾ ਗੇਟ ਤੇ ਖੜਾ ਹੋਇਆ ਸਭ ਕੁਝ ਦੇਖ ਰਿਹਾ ਸੀ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਬਜ਼ੁਰਗ ਜੋੜਾ ਜਿਹੜਾ ਹੈ ਰਿਟਾਇਰਡ ਹੋਇਆ ਹੈ, ਪਿਸਟਲ ਦੀ ਨੋਕ ਦੇ ਉੱਤੇ ਲੁੱਟ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਘਟਨਾਕ੍ਰਮ ਦੀਆਂ ਸੀਸੀਟੀਵੀ ਤਸਵੀਰਾਂ ਲੂੰ ਕੰਡੇ ਖੜੇ ਕਰਦੀਆਂ ਨੇ ਤੇ ਬਹੁਤ ਸਾਰੇ ਸਵਾਲ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਖੜੇ ਹੋ ਜਾਂਦੇ ਨੇ ਕਿ ਕਿਵੇਂ ਪੱਟੀ ਦੇ ਵਿੱਚ ਲੁੱਟ ਦੀ ਨੀਅਤ ਦੇ ਨਾਲ ਪੰਜ ਲੁਟੇਰਿਆਂ ਦੇ ਵੱਲੋਂ ਇਸ ਬਜ਼ੁਰਗ ਜੋੜੇ ਨੂੰ ਆਪਣਾ ਨਿਸ਼ਾਨਾ ਬਣਾਇਆ ਜਾਂਦਾ ਹੈ। ਕਿਸੇ ਨੂੰ ਕੋਈ ਸ਼ੱਕ ਨਾ ਪਵੇ, ਮੂੰਹ ਵੀ ਢਕੇ ਹੋਏ ਸਨ ਤੇ ਪਹਿਲਾਂ ਗੇਟ ਖੜਕਾ ਕੇ ਅੰਦਰ ਵੜਦੇ ਨੇ, ਗੱਲਾਂ ਬਾਤਾਂ ਕਰਦੇ ਨੇ ਤੇ ਫਿਰ ਇਸ ਬਜ਼ੁਰਗ ਨੂੰ ਧੌਣ ਤੋਂ ਫੜ ਲੈਂਦੇ ਨੇ। ਤਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ, ਪਰ ਦਿਨ ਦਿਹਾੜੇ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣਾ ਬਹੁਤ ਸਾਰੇ ਸਵਾਲ ਖੜੇ ਕਰਦਾ ਹੈ।
ਹਾਂਜੀ, ਕੀ ਆਪਣਾ ਨਾਂ ਤੇ ਕਿਹੜਾ ਸ਼ਹਿਰ ਹੈ ਤੁਹਾਡਾ ਰਹਿਣ ਵਾਲਾ ਤੇ ਕੀ ਘਟਨਾ ਵਾਪਰੀ ਤੁਹਾਡੇ ਨਾਲ?
ਮੇਰਾ ਨਾਂ ਸਰਦਾਰ ਧੀਰਾ ਸਿੰਘ ਜੀ। ਸਾਡੇ ਘਰ ਅੱਜ ਤੋਂ ਤਿੰਨ ਵਾਰੀ ਇਹਨਾਂ ਨੇ ਰੇਡ ਕੀਤਾ ਜੀ, ਦੋ ਵਾਰੀ ਇਸ ਤੋਂ ਪਹਿਲਾਂ।
ਕਿੰਨਾ
ਪੰਜ ਬੰਦੇ ਕੱਲ੍ਹ ਆਲਟੋ 'ਤੇ ਆਏ ਜੀ ਲਗਭਗ 2 ਵਜੇ ਅਤੇ ਬੂਹਾ ਖੁਲ੍ਹਵਾ ਕੇ ਅਤੇ ਮੈਨੂੰ ਧੱਕਾ ਮਾਰ ਕੇ ਸੁੱਟ ਕੇ ਪਿਸਟਲ ਮੇਰੇ 'ਤੇ ਤਾਣ ਲਿਆ ਅਤੇ ਮੇਰੀ ਸ਼੍ਰੀਮਤੀ ਦਾ ਉਹਨਾਂ ਨੇ ਮੂੰਹ ਕੱਪੜੇ ਨਾਲ ਬੰਦ ਕਰ ਲਿਆ ਅਤੇ ਸਾਡੇ 'ਤੇ ਇਸ ਤਰ੍ਹਾਂ ਘਟਨਾ ਵਾਪਰੀ ਜੀ ਤੀਜੀ ਵਾਰ।
ਤੇ ਕਿਸ ਨੀਤ ਨਾਲ ਇਹ ਆਏ ਆ?
ਇਹ ਲੁੱਟਣ ਦੀ ਨੀਤ ਨਾਲ ਹੀ ਆਉਂਦੇ।
ਕੀ ਡਿਮਾਂਡ ਕੀਤੀ ਉਹਨਾਂ? ਤੁਹਾਨੂੰ ਕੋ ਉਹਨਾਂ ਨੇ ਮੰਗ ਕੀਤੀ ਤੁਹਾਡੇ ਕੋਲ?
ਇਹੋ ਲੁੱਟਣਾ ਹੀ ਆਉਂਦੇ ਜੀ, ਚਾਹੁੰਦੇ ਆ ਵੀ ਜੋ ਕੁਝ ਇਹਨਾਂ ਤੋਂ ਲੈ ਜਾਈਏ।
ਤੇ ਫਿਰ ਗਏ ਕਿਸ ਤਰ੍ਹਾਂ ਉਹ? ਰੌਲਾ ਪੈਣ ਤੇ ਭੱਜੇ?
ਰੌਲਾ ਪੈਣ 'ਤੇ ਜਦੋਂ ਰੌਲਾ ਪਾਇਆ ਤੇ ਫਿਰ ਉਹ ਜੀ ਗੱਡੀ 'ਤੇ ਆਲਟੋ 'ਤੇ ਹੀ ਦੋ ਜਣੇ ਅੰਦਰ ਹੀ, ਇੱਕ ਬਾਹਰ ਉਹਨਾਂ ਨੂੰ ਅਗਵਾਈ ਕਰਦਾ ਸੀ, ਦੋ ਜਣੇ ਅੰਦਰ ਹੀ, ਇੱਕ ਪੰਜਵਾਂ ਬਾਹਰ ਅਗਵਾਈ ਕਰ ਰਿਹਾ ਸੀ।
ਤੇ ਮਤਲਬ ਕਿ ਤੁਸੀਂ ਸਮਝਦੇ ਵੀ ਕੋਈ ਘਟਨਾ ਉਹੀ ਘਟਨਾ ਹੋ ਸਕਦੀ?
ਘਟਨਾ ਜੀ, ਜਦੋਂ ਮੈਨੂੰ ਥੱਲੇ ਸੁੱਟ ਲਿਆ ਤੇ ਉੱਤੇ ਪਿਸਟਲ ਤਾਣ ਲਿਆ, ਤੇ ਇਸ ਤੋਂ ਵੱਧ ਕੀ ਜੀ ਹੋਰ ਹੋ ਸਕਦਾ?
ਕੀ ਆਪਣਾ ਨਾਂ ਤੇ ਕਿਹੜੀ ਜਗ੍ਹਾ ਤੇ ਪੋਸਟਡ ਕੀ ਆਉਂਦਾ ਤੇ ਕੀ ਕਹਿਣਾ ਚਾਹੋਗੇ ਜਿਹੜੀ ਘਟਨਾ ਘਟੀ ਹੈ?
ਮੇਰਾ ਨਾਮ ਰਮਨਦੀਪ ਸਿੰਘ ਜੀ, ਮੈਂ ਖੇਤੀਬਾੜੀ ਵਿਕਾਸ ਅਫਸਰ ਹਾਂ, ਵਲਟੋਹੇ ਮੇਰੀ ਪੋਸਟਿੰਗ ਆ। ਅਤੇ ਕੱਲ੍ਹ ਤਕਰੀਬਨ 2:15 ਵਜੇ ਇਹ ਘਟਨਾ ਸਾਡੇ ਘਰ ਵਾਪਰੀ ਆ। ਉਹਨਾਂ ਨੇ ਆ ਕੇ ਪਹਿਲਾਂ ਬੂਹਾ ਖੜਕਾਇਆ, ਇਹਨਾਂ ਤੋਂ ਕਿਸੇ ਘਰ ਬਾਰੇ ਜਾਣਕਾਰੀ ਮੰਗੀ। ਉਹਨਾਂ ਉਦੋਂ ਇਹ ਅੰਦਾਜ਼ਾ ਲਾ ਲਿਆ ਵੀ ਦੋ ਹੀ ਬਜ਼ੁਰਗ ਨੇ ਘਰ। ਫਿਰ ਦੂਜੀ ਵਾਰੀ 5 ਕੁ ਮਿੰਟ ਬਾਅਦ ਆ ਕੇ ਉਹਨਾਂ ਨੇ ਪਿਸਤੌਲ ਤਾਣ ਕੇ ਇਹਨਾਂ ਨੂੰ ਧੱਕਾ ਮਾਰ ਲਿਆ, ਮਾਤਾ ਜੀ ਦਾ ਮੂੰਹ ਉਹਨਾਂ ਨੇ ਬੰਨ੍ਹ ਲਿਆ। ਜਦੋਂ ਇਹਨਾਂ ਨੇ ਰੌਲਾ ਪਾਇਆ, ਮੈਂ ਕੁਦਰਤੀ ਉਦੋਂ ਆਇਆ ਹੀ ਸੀ, ਘਰ ਹੀ ਸੀ। ਜਦੋਂ ਮੈਂ ਬਾਹਰ ਆਇਆ ਤੇ ਉਹ ਰੌਲਾ ਦੀ ਆਵਾਜ਼ ਸੁਣ ਕੇ ਆਲਟੋ ਗੱਡੀ 'ਚ ਪੰਜ ਜਣੇ ਉਹ ਭੱਜ ਗਏ ਜੀ। ਫਿਰ ਉਸ ਤੋਂ ਬਾਅਦ ਅਸੀਂ 112 'ਤੇ ਇਤਲਾਹ ਦਿੱਤੀ ਅਤੇ ਉਸ ਤੋਂ ਬਾਅਦ ਚਲੋ ਪੁਲਿਸ ਦਾ ਵੀ ਵਧੀਆ ਹੀ ਰਿਸਪੋਂਸ ਰਿਹਾ ਜੀ। SSP ਸਾਹਿਬ ਤਰਨ ਤਾਰਨ ਦਾ, ਉਹਨਾਂ ਨੇ ਉਸੇ ਵੇਲੇ ਉੱਦਣ ਹੀ ਕੱਲ੍ਹ ਹੀ FIR ਦਰਜ ਕਰਾ ਕੇ ਅਗਲੇਰੀ ਕਾਰਵਾਈ ਉਹਨਾਂ ਨੇ ਸ਼ੁਰੂ ਕਰਵਾ ਦਿੱਤੀ ਅਤੇ ਉਹਨਾਂ ਵਿਸ਼ਵਾਸ ਦਵਾਇਆ ਵੀ ਅਸੀਂ ਟਰੇਸ ਕਰਾਂਗੇ ਇਹਨਾਂ ਬੰਦਿਆਂ ਨੂੰ।
ਹੁਣ ਤੁਸੀਂ ਕੀ ਮੰਗ ਕਰਦੇ ਤੇ ਕੀ ਅੱਗੇ ਵੀ ਤੁਹਾਨੂੰ ਖਤਰਾ ਨਾ ਹੋਵੇ?
ਹਾਂਜੀ, ਪਹਿਲਾਂ ਵੀ ਇਹ ਸਾਡੇ ਘਰ ਨੂੰ ਟਾਰਗੇਟ ਕੀਤਾ ਗਿਆ ਤਿੰਨ ਵਾਰੀ ਜੀ, ਐਰਕੀ ਤੇ ਇਹਨਾਂ ਨੇ ਅਟੈਕ ਹੀ ਕਰ ਦਿੱਤਾ ਆ ਕੇ। ਅਤੇ ਬਾਕੀ ਟਰੇਸ ਕਰਨਾ ਚਾਹੀਦਾ ਜੀ, ਜੇ ਹੁਣ ਨਾ ਟਰੇਸ ਹੋਏ ਜਾਂ ਸਾਡਾ ਨੁਕਸਾਨ ਕਰਨਗੇ ਜਾਂ ਜਿਸ ਤਰ੍ਹਾਂ ਇਹ ਤੁਰੇ ਫਿਰਦੇ ਆ ਇਲਾਕੇ 'ਚ ਕਿਸੇ ਵੀ ਪਰਿਵਾਰ ਦਾ ਇਹ ਨੁਕਸਾਨ ਕਰਨਗੇ।
ਪੱਟੀ ਵਿੱਚ ਅਕਸਰ ਵੇਖਿਆ ਜਾ ਰਿਹਾ ਕਿ ਇਹੋ ਜਿਹੀਆਂ ਘਟਨਾਵਾਂ 'ਚ ਕਾਫੀ ਵਾਧਾ ਹੈ, ਕੀ ਕਹਿਣਾ ਮੰਗ ਕਰੋਗੇ ਪੁਲਿਸ ਕੋਲੋਂ ਜਾਂ ਸਰਕਾਰ ਕੋਲੋਂ?
ਸਾਡੀ ਸਰਕਾਰ ਕੋਲੋਂ ਇਹੋ ਮੰਗ ਹੈ ਜੀ, ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾਵੇ। ਲੋਕ ਆ ਜਿਹੜੇ ਉਹ ਆਪਣੇ ਘਰਾਂ 'ਚ ਹੀ ਬੰਦੀ ਬਣ ਗਏ ਆ। ਘਰਾਂ 'ਚ ਹੀ ਅਸੀਂ ਹੁਣ ਡਿਊਟੀਆਂ 'ਤੇ ਹੁੰਦੇ ਹਾਂ, ਬਜ਼ੁਰਗ ਮਾਂ ਪਿਓ ਘਰ ਆ, ਸਾਨੂੰ ਪਿੱਛੇ ਵੀ ਚਿੰਤਾ ਰਹਿਣ ਲੱਗ ਪਈ ਆ ਵੀ ਕੋਈ ਸਾਡੇ ਪਰਿਵਾਰ ਨਾਲ ਕੋਈ ਘਟਨਾ ਨਾ ਘਟ ਜੇ। ਸੋ ਇਹੋ ਹੀ ਬੇਨਤੀ ਆ ਵੀ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾਵੇ, ਜੋ ਲੋਕ ਆ ਆਪਣੇ ਵਧੀਆ ਤਰੀਕੇ ਨਾਲ ਜ਼ਿੰਦਗੀ ਬਤੀਤ ਕਰ ਸਕਣ।
ਤੇ ਜਿਹੜੇ ਬੰਦੇ ਆ ਇਹਨਾਂ ਕੋਈ ਡਿਮਾਂਡ ਵੀ ਕੀਤੀ ਤੁਹਾਡੇ ਫਾਦਰ ਸਾਹਿਬ?
ਇਹ ਇਹਨਾਂ ਨੇ ਜੀ ਇਹ ਲੁੱਟਣ ਦੀ ਇਹ ਨਾਲ ਹੀ ਆਏ ਜੀ, ਜਿਵੇਂ ਮਾਤਾ ਜੀ ਦਾ ਇਹਨਾਂ ਨੇ ਮੂੰਹ ਬੰਨ੍ਹ ਲਿਆ ਸੀ, ਉਹਨਾਂ ਦੇ ਪਿਸਤੌਲ ਤਾਣ ਕੇ ਡੇਗ ਲਿਆ ਸੀ। ਫਿਰ ਇਹਨਾਂ ਦੀ ਅਗਲੀ ਮੰਗ ਇਹੋ ਹੀ ਹੋਣੀ ਸੀ ਵੀ ਜੋ ਵੀ ਹੈਗਾ ਸਾਨੂੰ ਦੇ ਦਿਓ। ਮਤਲਬ ਜਦੋਂ ਇਹਨਾਂ ਨੇ ਰੌਲਾ ਪਾਇਆ, ਵੇਖਿਆ ਵੀ ਇਹ ਘਰ ਹੋਰ ਵੀ ਬੰਦੇ ਹੈਗੇ ਆ, ਤੇ ਉਹ ਫਿਰ ਭੱਜ ਗਏ ਜੀ।
ਪੁਲਿਸ ਨੇ ਮਾਮਲਾ ਦਰਜ ਕਰ ਲਿਆ?
ਹਾਂਜੀ, FIR ਦਰਜ ਕਰ ਲਈ।
ਕਿੰਨੇ ਲੋਕਾਂ ਖਿਲਾਫ?
ਉਹਨਾਂ ਨੇ ਅਣਪਛਾਤੇ ਲੋਕਾਂ ਖਿਲਾਫ ਕੀਤੀ ਜੀ, ਪੰਜ ਦੇ ਖਿਲਾਫ।
ਨਹੀਂ, ਕਿੰਨੇ ਨਾਮਜ਼ਦ? ਆਈ ਦੇ ਖਿਲਾਫ।
ਹਾਂਜੀ।
ਤੇ ਹੁਣ ਪੁਲਿਸ ਕਾਰਵਾਈ ਅਗਲੀ ਅਮਲ ਚ ਲਿਆ ਰਹੀ ਹੈ?
ਹਾਂਜੀ, ਲਿਆ ਰਹੇ ਜੀ, ਲਿਆ ਰਹੇ।